ਓਏ, ਮਰੀ ਜਾਂਦੇ ਆ, ਕੀ ਕਰਗੇ, ਤੋੜ ਲੱਗੀ ਪਈ ਆ। ਹਾਏ, ਡੇਲੀ ਪੈਸੇ ਕਿੱਥੋਂ ਲਿਆ ਕੇ? ਹਾਏ ਹਾਏ, ਕੀ ਤੋਂ ਮੰਗਾ, ਮਰੀ ਜਾਨਾ ਓਏ। ਓਏ, ਨਵੀਂ ਕੋਲੇ ਜਾਣਾ, ਉਹ ਪੈਸੇ ਦੇ ਦੂਗਾ, ਉਹਦੇ ਕੋਲੇ ਹੀ ਜਾਣਾ, ਉਹੀ ਕਰਕੇ ਦਊ ਪੈਸਿਆਂ ਦਾ ਹੱਲ। ਹਾਏ ਏ ਹਾਏ, ਮਰੇ ਪਏ ਆ, ਲਵਾ ਦੇ ਕੋਈ ਸਮਾਨ। ਏ ਹਾਏ ਹਾਏ, ਉਧਰ ਬੈਠਾ ਹੋਊਗਾ। ਹਾਏ ਹਾਏ, ਉਹ ਬੈਠਾ।
ਲੈ ਵੀ ਕਰਤੇ ਚੂਚੇ ਤਿਆਰ।
ਉਹ ਖੜਾ।
ਆਪਾਂ ਨੂੰ ਤਾਂ ਕਿਸੇ ਚੀਜ਼ ਦਾ ਨਸ਼ਾ ਨਹੀਂ, ਬਸ ਇਹਨਾਂ ਦਾ ਹੀ ਆ ਆਪਾਂ ਨੂੰ।
ਬਾਈ, ਕੀ ਹਾਲ ਹੈ?
ਵਧੀਆ ਵਧੀਆ ਵਧੀਆ।
ਹੋ ਠੀਕ ਹੈ?
ਕਿਵੇਂ ਬਾਂਹ ਤੇ ਲੜ ਗਿਆ ਕੁਛ, ਖੁਰਕਦਾ ਹੁਣਾ?
ਨਹੀਂ ਨਹੀਂ, ਉਹ ਤਾਂ ਕੁਛ ਨਹੀਂ।
ਹਾਂ ਹਾਂ, ਵਧੀਆ ਵਧੀਆ ਵਧੀਆ।
ਹੋਰ ਘਰੇ ਠੀਕ ਹੈ? ਯਾਰ ਕੰਮ ਆਇਆ ਸੀ ਨਿੱਕਾ ਜਿਹਾ ਯਾਰ,
ਦੱਸ।
2000 ਰੁਪਏ ਹੀ ਦੇ ਦੇ ਯਾਰ,
ਤੂੰ ਯਾਰ ਮੈਨੂੰ, ਨਹੀਂ ਨਹੀਂ, ਮੋਬਾਈਲ ਤਾਂ ਨਹੀਂ ਯਾਰ, ਤੂੰ ਕੁਛ ਖਾਣ ਖੂਨ ਲੱਗ ਗਿਆ, ਸਹੀ ਸਹੀ ਦੱਸੀ ਯਾਰ, ਜੇ ਮੇਰਾ ਭਰਾ ਤਾਂ।
ਭਾਵੇਂ ਮੋਬਾਈਲ ਰੱਖ ਲੈ ਯਾਰ। ਨਹੀਂ ਨਹੀਂ ਯਾਰ, ਨਹੀਂ ਨਹੀਂ, ਘਰਦਿਆਂ ਦੀ ਦਵਾਈ ਲੈ ਕੇ ਆਉਣੀ ਹੈ ਯਾਰ।
ਨਹੀਂ ਯਾਰ, ਹੈ ਪੈਸੇ ਤਾਂ ਲੈ ਜਾ, ਮੁੜ ਕੇ ਤੈਨੂੰ ਪਤਾ ਕੱਲ ਨੂੰ ਤੇਰੇ ਘਰ ਦੇ ਕਹਿਣ ਵੀ ਸਾਡੇ ਮੁੰਡੇ ਨੂੰ ਤੂੰ ਪੈਸੇ ਦਿੰਨਾ, ਮੁੜ ਕੇ ਗੱਲ ਪੁੱਠੀ ਪੈ ਜੇ।
ਨਹੀਂ ਨਹੀਂ ਬਾਈ, ਨਹੀਂ ਯਾਰ, ਨਹੀਂ ਨਹੀਂ ਬਾਈ, ਘਰਦਿਆਂ ਦੀ ਨਾ ਉਹ ਦਵਾਈ ਲੈ ਕੇ ਆਉਣੀ ਹੈ ਯਾਰ।
ਚੱਲ ਕਿੰਨੇ?
ਮੈਂ ਤਾਂ ਇਹ ਤਾਂ ਮੈਂ ਬਿਮਾਰ ਜਿਹਾ ਹੋਇਆ ਪਿਆ, ਤਾਂ ਹੀ ਤੈਨੂੰ ਐਂ ਲੱਗਦਾ।
ਹਾਂ, ਕਿੰਨੇ ਕਨਾ ਸਰਜੂ?
2000 ਰੁਪਏ ਦੇ ਦੇ ਯਾਰ।
ਦੋ ਕੁ ਤਾਂ ਨਹੀਂ, ਮੈਂ ਤੇ ਇਹਨਾਂ ਦੀ ਮੁੜ ਕੇ ਫੀਡ ਫੂਡ ਲਿਆ ਆ। ਆ ਲੈ 1000 ਕੁ ਰੁਪਈਆ ਲੈ ਜਾ।
ਚੱਲ ਦੇ ਦੇ ਦੇ, ਬਹੁਤ ਆ, ਮੈਂ ਮੋੜ ਜੂ।
ਹਾਂ ਕੋਈ ਨਹੀਂ, ਤੇ ਕੋਈ ਨਹੀਂ ਕੋਈ ਨਹੀਂ, ਹੋਰ ਨਾ ਮੇਰਾ ਭਰਾ ਕੁਛ ਖਾਈ ਚੰਗਾ।
ਚੰਗੋ ਯਾਰ, ਕੋਈ ਨਹੀਂ। ਨਹੀਂ ਕੋਈ ਨਹੀਂ,
ਹਾਂ, ਸ਼ੌਂਕ ਨਾਲ ਜੁੜੋ, ਕੀ ਲੈਣਾ ਇਹਨਾਂ ਚੀਜ਼ਾਂ ਤੋਂ, ਬਚੋ ਭਰਾਵਾ।
ਅੱਜ ਦਾ ਹੱਲ ਤਾਂ ਹੋਇਆ, ਕੱਲ ਨੂੰ ਕੱਲ ਦੀ ਵੇਖਾਂਗੇ। ਕੋਈ ਹੈ ਤਾਂ ਹੈ ਨਹੀਂ। ਹਾਏ, ਬੜਾ ਔਖਾ ਹੋਇਆ ਪਿਆ ਹੈ। ਹਾਏ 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 ਹਾਏ, ਸਵਾਦ ਆ ਗਿਆ। ਹਾਏ, ਸਵਰਗ ਹੀ ਦੀਂਦਾ।
ਅੱਜ ਦਾ ਹੱਲ ਤਾਂ ਹੋ ਗਿਆ, ਹੁਣ ਕੱਲ ਦਾ ਕਿਵੇਂ ਕਰਾਂਗੇ? ਉਹਨੂੰ ਨਾਲ ਲਾਵਾਂ ਯਾਰ, ਪੈਸੇ ਮੰਗਣੇ ਵੀ ਡੇਲੀ ਔਖੇ ਆ, ਉਹਨੂੰ ਹੀ ਲਾਵਾਂ ਨਾਲ, ਫੇਰ ਬਣੂ ਗੱਲ। ਉਹਨੂੰ ਲਾਉਣੇ ਆ ਨਾਲ, ਜਾਣੇ ਆ ਘਰੇ ਹੀ ਹੋਊਗਾ। ਬਾਈ ਕਿਵੇਂ ਆ?
ਵਧੀਆ।
ਬਹਿ ਜਾ ਯਾਰ।
ਬਹਿ ਜਾ ਬਹਿ ਜਾ ਬਹਿ ਜਾ।
ਯਾਰ ਪੈਸੇ ਜੇ ਦੇ ਦਿੰਦਾ ਯਾਰ, ਬਾਪੂ ਦੀ ਦਵਾਈ ਲਿਆਉਣੀ ਸੀ ਕੱਲ, ਘੱਟ ਰਹਿ ਗਏ ਯਾਰ ਪੈਸੇ।
ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੂੰ ਕਿਹੜੇ ਕੰਮਾਂ ਦੇ ਵਿੱਚ ਪਿਆ, ਕੀ ਤੂੰ ਕਰਦਾ ਫਿਰਦਾ?
ਹਾਂ ਬਾਈ।
ਤੂੰ ਇੱਕ ਮੇਰਾ ਭਰਾ ਦੋਸਤ ਆ ਚੰਗਾ,
ਹਾਂ ਹਾਂ
ਹਮੇਸ਼ਾ ਦੋਸਤ ਉਹ ਹੁੰਦਾ ਵੀ ਜਿਹੜਾ ਆਪਦੇ ਦੋਸਤ ਦਾ ਫਾਇਦਾ ਸੋਚੇ।
ਹਾਂ ਹਾਂ ਬਾਈ ਠੀਕ ਆ।
ਤੂੰ ਇਸ ਦਲਦਲ ਦੇ ਵਿੱਚੋਂ ਨਿਕਲ ਜਾ, ਤੂੰ ਕਿਸੇ ਸ਼ੌਂਕ ਨਾਲ ਜੁੜ ਜਾ, ਬੱਚਿਆਂ ਬਾਰੇ ਸੋਚ, ਪਰਿਵਾਰ ਬਾਰੇ ਸੋਚ।
ਯਾਰ
ਮੈਂ ਤੈਨੂੰ ਰੋਜ਼-ਰੋਜ਼ ਕਿੱਥੋਂ ਯਾਰ ਹਜ਼ਾਰ ਹਜ਼ਾਰ 1500-1500 ਰੁਪਏ ਦੇਵਾਂ ਬਾਈ?
ਯਾਰ ਤੂੰ ਮੈਨੂੰ ਕਹਿ ਦੇਣਾ, ਪਰ ਇਹ ਗਲਤ ਨਸ਼ਾ ਨਹੀਂ ਹੈਗਾ ਯਾਰ।
ਨਹੀਂ ਯਾਰ,
ਤੂੰ ਐਂ ਕਰ, ਤੂੰ ਮੇਰੇ ਨਾਲ ਚੱਲ ਯਾਰ, ਅੱਜ ਆ ਜਾ, ਤੂੰ ਆ ਜਾ ਨਾਲ ਚੱਲ, ਕੋਈ ਨਹੀਂ
ਨਾਲ ਮੈਂ ਤੇਰੇ ਫੇਰ ਜਾਊਂ ਜੇ ਤੂੰ ਇਹ ਚੀਜ਼ ਛੱਡਣੀ ਹੈ।
ਮੈਂ ਛੱਡ ਦੂੰਗਾ, ਆ ਜਾ ਕੋਈ ਨਾ, ਤੈਨੂੰ ਮੈਂ ਦਿਖਾਉਣਾ ਆ ਜਾ ਨਾਲ ਤਾਂ ਚੱਲ ਮੇਰੇ, ਆ ਜਾ ਆ ਜਾ।
ਚੱਲ ਯਾਰ, ਨਾਲ ਜਾਣ ਵਾਲੀ ਕਿਹੜੀ ਗੱਲ ਆ?
ਸਕੂਟਰੀ ਹੈਗੀ ਆ ਘਰੇ?
ਹੈਗੀ ਹੈਗੀ, ਤੂੰ ਚੱਲ, ਕੋਈ ਗੱਲ ਨਹੀਂ।
ਚੱਲ ਸਕੂਟਰੀ ਤੇ ਚੱਲਦੇ ਆ ਆਪਾਂ।
ਆ ਜਾ ਆ ਜਾ ਆ ਜਾ, ਤੇਰਾ ਰੋਗ ਕੱਟ ਗਏ।
ਚੱਲ ਚੱਲ ਇੱਧਰ ਮੋੜ ਲਈ ਚੰਗੋ।
ਇੱਧਰ ਮੋੜ, ਇੱਥੇ ਰੋਕਾਂ।
ਹਾਂ ਆ ਜਾ
ਇਹ ਤੂੰ ਯਾਰ ਕਿੱਥੇ ਲਿਆਇਆ ਮੈਨੂੰ ਖੇਤ 'ਚ ਮੋਟਰ ਤੇ ਸੁਣ ਸੁਣਾ।
ਆ ਜਾ, ਤੂੰ ਮੈਨੂੰ ਕਹਿ ਦਿੰਦਾ ਨਾ ਤੂੰ ਗਲਤ, ਇਹ ਗਲਤ ਨਹੀਂ, ਆ ਜਾ, ਮੈਂ ਤੈਨੂੰ ਅੱਜ ਦੱਸਦਾ, ਆ ਜਾ ਉਤਰਿਆ, ਆ ਜਾ।
ਕੀ ਯਾਰ ਕਿਹੜੇ ਕੰਮਾਂ 'ਚ ਪਿਆ?
ਓਏ ਆ ਜਾ, ਬਹਿ ਇੱਥੇ,
ਮੈਂ ਤਾਂ ਤੈਨੂੰ ਬਹੁਤ ਸਮਝਾਉਣਾ ਕਮਲਿਆ।
ਬਹਿ ਇੱਥੇ। ਤੂੰ ਉਹੀ ਸਾਰੀ ਦਿਹਾੜੀ ਕਰਦਾ ਰਹਿਣਾ ਗਲਤ ਕੰਮ, ਗਲਤ ਕੰਮ ਨਹੀਂ ਹੈਗੇ।
ਤੇਰੇ ਨਾਲ ਪਿਆਰ ਆ ਤੈਨੂੰ ਤਾਂ ਸਮਝਾਉਣਾ, ਯਾਰ ਦੋਸਤ ਦਾ ਯਾਰ ਦੋਸਤ ਹੀ ਆ, ਭਰਾ ਮੰਨਣਾ।
ਤੂੰ ਮੈਨੂੰ ਭਰਾ ਮੰਨਦਾ ਨਾ,
ਛੱਡ ਦੇ ਇਹ ਚੀਜ਼ ਮੇਰਾ ਭਰਾ ਬਣ ਕੇ।
ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਸੁਣ। ਇਹ ਆ ਫੜ ਫੜ ਫੜ, ਜੇ ਯਾਰੀ ਆ ਫੜ ਲਾ, ਫੜ ਤਾਂ ਲੈ ਕਰ,
ਨਹੀਂ ਯਾਰ, ਜੇ ਯਾਰੀ ਦੋਸਤੀ ਤੈਨੂੰ ਮੈਂ ਫੇਰ ਹੀ ਸਮਝਾਉਣਾ।
ਇੱਕ ਵਾਰੀ ਫੜ ਲਾ, ਜੇ ਭਰਾ ਮੰਨਦਾ ਤਾਂ ਇੱਕ ਵਾਰੀ ਫੜ ਲਾ, ਫੜ ਤਾਂ ਲੈ ਪਹਿਲਾਂ।
ਨਹੀਂ ਯਾਰ, ਲੈ ਯਾਰ
ਮੇਰੀ ਗੱਲ ਸੁਣ, ਇਹ ਬਾਹਲੀ ਵਧੀਆ ਚੀਜ਼ ਆ, ਐ ਨਾ ਐ ਸਵਰਗਾਂ ਤੇ ਕਰ ਦਿੰਦੀ ਆ, ਪਤਾ ਵੀ ਨਹੀਂ ਲੱਗਣ ਦਿੰਦਾ।
ਨਹੀਂ ਜਸ਼ਨ, ਮੰਨ ਜਾ ਗੱਲ।
ਤੂੰ ਇੱਕ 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 ਵਾਰੀ ਪੁਰਾਣੀ ਇੱਕ ਵਾਰੀ ਲਾ ਕੇ ਵੇਖ ਲੈ, ਇੱਕ ਵਾਰੀ ਭਰਾ ਭਰਾ
ਨਹੀਂ ਯਾਰ, ਨਹੀਂ ਯਾਰ, ਨਹੀਂ ਯਾਰ, ਫਿਰ ਇਹ ਯਾਰੀ ਦੋਸਤੀ ਕਾਹਦੀ ਹੈ?
ਜੇ ਭਰਾ ਇੱਕ ਵਾਰੀ ਲਾ ਲਾ, ਯਾਰੀ ਦਾ ਪਤਾ ਲੱਗ ਜੂ। ਅੱਜ ਤੈਨੂੰ ਯਾਰੀ ਦੀ ਸਹੁੰ ਲੱਗੇ, ਅੱਜ ਇੱਕ ਵਾਰੀ ਲਾ ਲਾ, ਤੂੰ ਥੋੜਾ ਜਿਹਾ ਤਾਂ ਲਾ, ਤੂੰ ਲਾ ਕੇ ਤਾਂ ਵੇਖ।
ਨਹੀਂ ਯਾਰ, ਮੈਂ ਇੰਨਾ ਕਿਵੇਂ ਲਾਊਂ?
ਹੁਣ ਮੈਨੂੰ ਕੀ ਕਿਵੇਂ ਲਾਵਾਂ?
ਖੜ ਜਾ।
ਆਏ ਬਈ ਬਸ ਯਾਰ, ਆਏ ਬਈ ਬਸ।
ਆਉਂਦਾ ਨਾ ਸਵਾਦ, ਆਉਂਦਾ ਨਾ?
ਬਾਕੀ
ਆਉਂਦਾ ਨਾ ਸਵਾਦ? ਖੜ ਜੀ, ਮੈਨੂੰ ਲਾ ਲੈਣ ਦੇ।
ਇਹ ਮਿਲਦਾ ਮੁਲਦਾ ਮਿਲ ਮੁਲ ਜਾਂਦਾ ਮੁੜ ਕੇ? ਹੁਣ ਆਪਾਂ ਲਾਇਆ ਕਰਾਂਗੇ, ਮਿਲ ਜਿਆ ਕਰੂ? ਹੈਂ, ਦੱਸ ਦੇ, ਉਹ ਮਿਲ ਜਿਆ ਕਰੂਗਾ ਹੁਣ?
ਆ ਮਿਲ ਜਾ ਕਰੂ ਵਾਧੂ, ਜਿੰਨਾ ਮਰਜੀ।
ਲਿਆ ਦਿਆ ਕਰੇਗਾ ਮੈਨੂੰ?
ਬਹੁਤ ਆਉਂਦਾ ਨਾ ਸਵਾਦ।
ਤਾਂ ਬਸ ਹੁਣ ਜੇ ਤੂੰ ਮੈਨੂੰ ਭਰਾ ਮੰਨਦਾ ਨਾ, 1000 ਰੁਪਏ ਤਾਂ ਮੈਨੂੰ ਸ਼ਾਮ ਨੂੰ ਫੇਰ ਲਾ ਦੀ।
ਉਹ ਮੇਰੀ ਲਵਾ ਦੂੰਗਾ, ਕੋਈ ਨਹੀਂ।
ਚੱਲ
ਜਾਣਾ ਨਹੀਂ, ਤੂੰ ਜਾ ਵੜਾ, ਜਾ ਵੜਾ, ਜਾ ਵੜਾ।
ਨਾਲ ਆ ਮੇਰੇ। ਸ਼ਾਮ ਨੂੰ ਲਿਆ ਦੇਂਗਾ?
ਲਿਆ ਦੂੰਗਾ, ਲਿਆ ਦੂੰਗਾ, ਜਾ ਵੜਾ।
ਹੈਂ?
ਲਿਆ ਦੂੰਗਾ।
ਸ਼ਾਮ ਨੂੰ ਮੇਰੇ ਤੋਂ ਪੈਸੇ ਫੜ ਕੇ ਲੈ ਜੀ, ਮੈਨੂੰ ਲਿਆ ਦੀ।
ਹਾਂ, ਠੀਕ ਆ, ਜਾ ਵੜਾ।
ਆਏ ਹਾਏ, ਆਹ ਨਜ਼ਾਰਾ ਦੇਤਾ ਬਈ, ਬਾਕੀ ਸੱਚਾ ਸੀ ਓਏ।
ਆਪਾਂ ਵੀ ਜਾਂਦੇ ਆ
ਆਏ।
ਦਾ। ਹੈਲੋ,
ਕਿੱਥੇ ਆ ਬਾਈ?
ਆ ਜਾ, ਮੋਟਰ ਤੇ ਹੀ ਆ।
ਲਵਾ ਦੇਂਗਾ ਸਮਾਨ ਮੈਨੂੰ ਅੱਜ?
ਆ ਜਾ, ਲਵਾ ਦੂੰਗਾ, ਆ ਜਾ।
ਆ ਜਾ, ਆ ਗਿਆ। ਕਿਵੇਂ ਆ?
ਠੀਕ ਆ, ਆ ਗਿਆ, ਬਹਿ ਜਾ, ਆ ਜਾ, ਉਰੇ ਨੂੰ ਹੋ ਜਾ, ਉਰੇ ਆ ਲੈ, ਆ ਲੈ, ਲਾ ਫੜ।
ਆਏ, ਹੁਣ ਤਾਂ ਮੈਂ ਆਪ ਹੀ ਭੇਤ ਖਾ ਲਿਆ, ਮੈਨੂੰ ਲਾ ਜਾਂਦਾ ਕੋਈ ਨਹੀਂ।
ਖੜ ਜੀ, ਉਹ ਖੜ ਜਾ, ਉਹ ਖੜ ਜਾ, ਉਹ ਗਲਤ ਨਾਲ ਵਾਲੀ ਮਰ ਜਾਏਗਾ ਕੰਜਰ ਦਿਆ।
ਹੋ ਗਿਆ ਬਸ।
ਜਿਹੜਾ ਸਵਾਦ ਇਹਦੇ ਚ ਆਣਾ ਕਿਸੇ 'ਚ ਵੀ ਹੈ ਨਹੀਂ। ਇਹ
ਬਜਾ ਤਾ ਤੂੰ ਤਾਂ ਮੈਨੂੰ ਬਈ ਬਈ। ਓਏ, ਉਹ ਮਰ ਗਿਆ ਓਏ, ਓਏ ਮਰ ਗਿਆ ਓਏ, ਉਹ ਮਰ ਗਿਆ ਓਏ।
ਲਓ ਬਈ ਦੋਸਤੋ, ਤੁਸੀਂ ਵੀਡੀਓ ਦੇਖ ਕੇ ਹਟੇ ਹੋ ਹੁਣੇ ਸਾਡੀ, ਇਹ ਨਸ਼ਿਆਂ ਤੇ ਸੀਗੀ। ਵੀ ਆਪਾਂ ਕਹਿ ਸਕਦੇ ਹਾਂ ਵੀ ਯਾਰ ਅੱਜ ਕੱਲ ਯਾਰ ਕਿਸੇ ਦਾ ਸਕਾ ਨਹੀਂ ਹੈਗਾ। ਜਿਵੇਂ ਮੰਨ ਕੇ ਚੱਲੋ ਮੈਂ ਜੇ ਅੱਜ ਕੋਈ ਨਸ਼ਾ ਕਰਦਾ, ਮੈਂ ਕੱਲ ਨੂੰ ਇਹਨੂੰ ਵੀ ਉਸੇ ਨਸ਼ੇ ਤੇ ਲਾਉਣਾ। ਅੱਜ ਦੇ ਟਾਈਮ 'ਚ ਵੀ ਇਹੀ ਗੱਲ ਚੱਲਦੀ ਆ ਵੀ ਐਂ ਨਹੀਂ ਹੈਗਾ ਵੀ ਆਪਾਂ ਹਟਾਉਣੇ ਆ ਇੱਕ ਦੂਜੇ ਨੂੰ ਨਸ਼ਿਆਂ ਤੋਂ, ਆਪਾਂ ਇੱਕ ਦੂਜੇ ਨੂੰ ਲਾਉਣੇ ਆ ਨਸ਼ੇ ਤੇ। ਵੀ ਜੇ ਕੱਲ ਨੂੰ ਮੇਰੇ ਕੋਲੇ ਪੈਸੇ ਹੈ ਨਹੀਂ, ਇਹ ਆਪੇ ਕਿਤੋਂ ਹੱਲ ਕਰਕੇ ਪੈਸੇ ਲੈ ਕੇ ਆਊਗਾ ਤੇ ਅਸੀਂ ਰਲ ਕੇ ਨਸ਼ਾ ਕਰਾਂਗੇ। ਤਾਂ ਆਪਣੀ ਇੱਕੋ ਇਹੀ ਬੇਨਤੀ ਹੈ ਵੀ ਨਸ਼ਿਆਂ ਤੋਂ ਦੂਰ ਰਹੋ।
ਜੋ ਵੀ ਆ ਅੱਜ ਕੱਲ ਯਾਰ ਆ, ਹੈਗੇ ਆ, ਚਲੋ ਸਭ ਦੇ ਵਧੀਆ ਰਹਿਣ, ਯਾਰ ਦੋਸਤ ਵਸਦੇ ਰਹਿਣ, ਵੀ ਨਸ਼ਿਆਂ ਤੋਂ ਦੂਰ ਰਹੋ ਬਸ। ਜੇ ਕੋਈ ਤੁਹਾਡਾ ਯਾਰ ਨਸ਼ਾ ਕਰਦਾ, ਉਹਨੂੰ ਹਟਾਓ, ਉਹਦੇ ਨਾਲ ਨਾ ਲੱਗੋ ਨਸ਼ਾ ਕਰਨ।
ਜਿਹੜਾ ਯਾਰ ਦੋਸਤ ਤੁਹਾਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਨਸ਼ਾ ਕਰਨ ਵਾਸਤੇ ਲੱਗ, ਪਹਿਲੀ ਗੱਲ ਨਾ ਉਹ ਯਾਰ ਦੋਸਤ ਹੈ ਤੇ ਨਾ ਉਹ ਭਰਾ।
ਭਰਾ।
ਜਿਹੜਾ ਤੁਹਾਨੂੰ ਇਸ ਚੀਜ਼ ਤੋਂ ਮਨਾ ਕਰਦਾ ਵੀ ਮੈਂ ਤਾਂ ਲੱਗਿਆ ਹੀ ਲੱਗਿਆ, ਤੂੰ ਨਾ ਲੱਗੀ, ਉਹ ਤੁਹਾਡਾ ਦਿਲੋਂ ਯਾਰ ਦੋਸਤ ਆ। ਸੋ ਇਸ ਕਰਕੇ ਸਾਡੇ ਦੋਵਾਂ ਭਰਾਵਾਂ ਦੀ ਬੇਨਤੀ ਸੀਗੀ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ, ਆਪਾਂ ਹੋਰ ਲੁੱਚਪੁਣਾ ਬਹੁਤ ਦੇਖਦੇ ਆ, ਬਹੁਤ ਗੱਲਾਂ ਹੋਰ ਵੀਡੀਓ ਆਪਾਂ ਦੇਖਦੇ ਆ। ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਹੋਰ ਲੋਕਾਂ ਤੱਕ ਪਹੁੰਚਾਈਏ, ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਸਵਾਦ ਸਵਾਦ ਦੇ ਵਿੱਚ ਇੱਕ ਵਾਰੀ ਬੰਦਾ ਨਸ਼ਾ ਕਰਦਾ, ਟੈਸਟ ਕਰਦਾ, ਫਿਰ ਉਹ ਇਸ ਦਲਦਲ ਦੇ ਵਿੱਚ ਫਸ ਸਕਦਾ, ਫਿਰ ਐਂਡ ਤੇ ਉਹਦੀ ਮੌਤ ਆ, ਫਿਰ ਉਹਦਾ ਕੋਈ ਹੱਲ ਨਹੀਂ। ਸੋ ਇਸ ਕਰਕੇ ਨਸ਼ੇ ਪੱਤੇ ਤੋਂ ਬਚੋ, ਆਪਦੇ ਮਾਂ ਪਿਓ ਦੀ ਸੇਵਾ ਕਰੋ।
ਬਚੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ ਸਾਰਿਆਂ ਦਾ।